ਬੈਠੇ ਪਲੀਜ਼। ਇਹ ਸਭ ਦੱਸੋ। ਹਾਂ।
ਉਦੋਂ ਅੱਗੇ ਗੱਡੀਆਂ ਖੜ ਜਾਂਦੀਆਂ ਨੇ।
ਹਾਂ।
ਟ੍ਰੈਫਿਕ ਦੀ ਬੜੀ ਵੱਡੀ ਪ੍ਰੋਬਲਮ ਹੈ, ਲੋਕਾਂ ਨੂੰ ਤੁਰ ਕੇ ਵੀ ਲੰਘਣਾ ਔਖਾ ਹੁੰਦਾ ਹੈ। ਵਾਰ-ਵਾਰ ਸ਼ਿਕਾਇਤਾਂ ਜਨਾਬ ਕੋਲ ਵੀ ਆ ਰਹੀਆਂ ਸੀ, ਮੇਰੇ ਕੋਲ ਵੀ ਪਬਲਿਕ ਆ ਰਹੀ ਸੀ, ਸ਼ਿਕਾਇਤਾਂ ਕਰਦੀ ਸੀ। ਅਸੀਂ ਕੱਲ੍ਹ ਅਸੀਂ ਥੋੜ੍ਹੀ ਜਿਹੀ ਜਦੋਂ ਨਹੀਂ ਹੋਇਆ ਤਾਂ ਅਸੀਂ ਸਖਤੀ ਕੀਤੀ ਹੈ ਤੇ ਅਸੀਂ ਸਾਰਿਆਂ ਦਾ ਇਹਨਾਂ ਦਾ ਸਮਾਨ ਲਿਆਂਦਾ।
ਹੂੰ। ਹੂੰ।
ਚਲੋ ਸ਼ਾਮ ਨੂੰ ਪ੍ਰਧਾਨ ਜੀ ਨੇ ਇਹਨਾਂ ਦਾ ਸਮਾਨ
ਕੀ ਕੀ ਚੱਕ ਲਿਆ? ਕੋਈ ਖਰਾਬ ਹੋਣ ਵਾਲੀ ਚੀਜ਼ਾਂ ਤਾਂ ਨਹੀਂ ਸੀ?
ਨਹੀਂ, ਸਭ ਪ੍ਰਧਾਨ ਜੀ ਨੇ ਵਾਪਸ ਵੀ ਕਰਵਾਤਾ
ਨਹੀਂ, ਆਲੂ ਗੰਢੇ ਵੀ ਸੀਗੇ?
ਹਾਂਜੀ ਹਾਂਜੀ,
ਸਾਰਾ ਕੁਝ ਜੀ।
ਆਲੂ
ਜੋ ਮੈਂ ਜੋ ਹੱਥ 'ਚ ਆਇਆ ਜੀ ਅੱਜ ਦਾ,
ਸਾਰਾ ਕੁਝ ਹੈਗਾ ਜੀ। ਠੰਡੇ ਬਣਾਉਣ ਵਾਲੀਆਂ ਭੱਠੀਆਂ ਵੀ ਲਿਆਏ ਸੀਗੇ।
ਠੀਕ ਠੀਕ।
ਅਸੀਂ ਉਹ ਛੱਡਿਆ ਨਹੀਂ ਹੈ।
ਤੁਹਾਡਾ ਕੀ ਹੈ, ਦੱਸੋ ਜੀ।
ਅਸੀਂ ਤਾਂ ਬੇਨਤੀ ਲੈ ਕੇ ਆਏ ਜੀ, ਤਾਂ ਮੈਂਬਰ ਆ।
ਹਾਂ।
ਅਸੀਂ ਤਾਂ ਬੇਨਤੀ ਲੈ ਕੇ ਆਏ ਹਾਂ ਵੀ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਜਿਹੜੇ ਹੱਲਾਸ਼ੇਰੀ ਇਹਨਾਂ ਨੇ ਮਚਾਈ ਹੈ ਮਹਿਕਮੇ ਨੇ, ਉਹ ਸਾਨੂੰ ਮਨਜ਼ੂਰ ਨਹੀਂ।
ਹਾਂ। ਹਾਂ। ਹੂੰ। ਅੱਛਾ, ਚਲੋ ਤੁਸੀਂ ਹੱਲ ਦੱਸੋ ਇਹਦਾ ਕੀ ਹੈ।
ਅਸੀਂ ਤਾਂ ਇਹ ਚਾਹੁੰਦੇ ਸੀ
ਹਾਂ।
ਜਿੱਦਾਂ ਕਮਿਟਮੈਂਟ ਕਰੀ ਹੋਈ ਹੈ, ਅਸੀਂ ਜ਼ਬਾਨੀ ਜ਼ਬਾਨੀ ਹੈ, ਉਹ ਉਸ ਤਰ੍ਹਾਂ ਅਸੀਂ ਚਾਹੁੰਦੇ ਵੀ ਉਸ ਤਰ੍ਹਾਂ ਹੀ ਹੋਣਾ ਚਾਹੀਦਾ।
ਹੂੰ। ਹੂੰ।
ਇਹ ਕਿਆ ਕਰਿਆ, ਸਾਨੂੰ ਪੰਜ ਫੁੱਟ ਉਹਨਾਂ ਨੇ ਜਿਹੜਾ ਫੁੱਟਪਾਥ ਜਿਹਾ ਬਣਾਇਆ ਹੋਇਆ ਇਸ ਰੋਡ ਤੇ, ਵੀ ਉਹਦੇ ਤੇ ਸਮਾਨ ਉਹ ਵਰਤੋ ਤੁਸੀਂ, ਵਰਤੋ ਤੁਸੀਂ।
ਕੀ ਕੀ ਜਵਾਨੀ ਸੀ? ਹੂੰ ਹੂੰ। ਹੂੰ ਹੂੰ। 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 ਓਕੇ, ਇਹ ਕਿਹਨੇ ਕਿਹਾ ਸੀਗਾ?
ਆਹ ਆਪਣੇ ਪਹਿਲਾਂ ਐਸਡੀਐਮ ਸਾਹਿਬ।
ਫੁੱਟ ਤੇ ਕਰ ਲਓ। ਇਹਨਾਂ ਨੇ ਪੰਜ ਫੁੱਟ ਤੁਹਾਨੂੰ ਜਗ੍ਹਾ ਨਾ ਆਮ ਨੂੰ ਡੇਢ ਫੁੱਟ ਉੱਚੀ ਬਣਾ ਕੇ ਦਿੱਤੀ ਹੈ। ਤੇ ਦੁਕਾਨਦਾਰਾਂ ਨੂੰ ਟੈਂਪਰੇਰੀ ਯੂਜ਼ ਕਰੇ ਸਵੇਰੇ।
ਸਾਨੂੰ ਘੱਟ ਹੈ। ਮੇਰੀ ਗੱਡੀ ਆਊਗੀ, ਉਹ ਹੂਟਰ ਲੱਗਿਆ ਹੋਊਗਾ, ਚਲੋ ਐਸਡੀਐਮ ਦੇ ਕਹਿ ਲਓ ਥੋੜੀ ਸਾਈਡ ਦੇ ਵੀ ਦਿੰਦੇ। ਠੀਕ ਹੈ, ਐਸਐਚਓ ਸਾਹਿਬ ਦੀ ਗੱਡੀ ਹੋਊਗੀ, ਉਹਨੂੰ ਸਾਈਡ ਮਿਲ ਜਾਂਦੀ। ਪ੍ਰੋਬਲਮ ਤਾਂ ਤੁਹਾਡੇ ਲੋਕਾਂ ਦੀ ਹੈਗੀ ਹੈ। ਮੈਂ ਚਲਾਨ ਵੀ ਕੀਤੇ, ਕਰੀ ਖੁਦ ਆ ਕੇ ਚਲਾਨ ਕੀਤੇ ਸੀ, ਮੈਨੂੰ ਪਤਾ ਤਿੰਨ ਚਾਰ ਮਹੀਨੇ ਪਹਿਲਾਂ ਕੀਤੇ ਸੀ, ਕਿਸੇ ਨੇ ਨਹੀਂ ਛੱਡਿਆ ਸੀ, ਇੱਕ ਪਾਸੇ ਸ਼ੁਰੂ ਕੀਤਾ ਸੀ। ਠੀਕ ਹੈ, ਉਹੀ ਗੱਲ ਮੈਂ ਕਹਿਣਾ ਵੀ ਪਹਿਲੀ ਗੱਲ ਤਾਂ ਜਿਹੜੀ ਤੁਸੀਂ ਕੱਲ ਕੀਤਾ, ਮੈਂ ਉਹਦੇ ਨਾਲ ਬਿਲਕੁਲ ਖੁਸ਼ ਨਹੀਂ। ਮੈਂ ਸ਼ਾਇਦ ਰਸਤੇ 'ਚ ਵਾਪਸ ਹੀ ਆ ਗਿਆ ਸੀ। ਠੀਕ ਆ, ਇੱਕ ਹੁੰਦਾ ਜੰਗਲ ਰਾਜ, ਜੰਗਲ ਰਾਜ ਦੇ ਵਿੱਚ ਜਿਹੜਾ ਤਕੜਾ ਹੁੰਦਾ ਉਹ ਲੈ ਜਾਂਦਾ, ਜਿਸਕੀ ਲਾਠੀ ਉਸਕੀ ਭੈਂਸ ਵਾਲੀ ਬਾਤ। ਠੀਕ ਆ, ਸਰਕਾਰਾਂ ਬ- ਤਾਂ ਬਣੀਆਂ, ਰੂਲਸ ਤਾਂ ਬਣੇ, ਪੁਲਿਸ ਤਾਂ ਬਣੀ, ਈਓ ਤਾਂ ਬਣਿਆ, ਐਸਡੀਐਮ ਤਾਂ ਬਣਿਆ, ਵੀ ਇਹ ਨਾ ਇੱਕ ਸਿਸਟਮੈਟਿਕਲੀ ਹੋਣਾ ਚਾਹੀਦਾ ਵੀ ਚਾਹੇ ਤੁਹਾਡੇ ਕੋਲ ਕਰੋੜਪਤੀ ਹੈ ਤੇ ਉਹ ਬੰਦਾ ਪੰਜਾਹ ਰੁਪਏ ਦਿਹਾੜੀ ਕਰਦਾ, ਸਾਡੇ ਵਾਸਤੇ ਬਰਾਬਰ ਹੈ, ਅਸੀਂ ਉਹਦਾ ਹੱਕ ਨਹੀਂ ਕਹਿੰਦੇ। ਠੀਕ ਆ, ਜਿਹੜੇ ਤਰੀਕੇ ਨਾਲ ਤੁਸੀਂ ਹੈਂਡਲ ਕੀਤਾ, ਜੇ ਤੁਹਾਨੂੰ ਈਓ ਸਾਹਿਬ ਤੋਂ ਦਿੱਕਤ ਸੀ, ਪਹਿਲੀ ਗੱਲ ਤਾਂ ਈਓ ਸਾਹਿਬ ਨੂੰ ਇੰਨਾ ਤਾਂ ਹੈ ਨਹੀਂ ਵੀ ਉਹ ਬਾਹਰ ਜਾ ਕੇ ਜਿਹੜੀ ਇਹਨਾਂ ਨੇ ਗੱਲ ਕਹੀ ਵੀ ਈਓ ਸਾਹਿਬ ਨੇ ਹੜਕਾ ਮਚਾਇਆ, ਨਹੀਂ, ਈਓ ਸਾਹਿਬ ਨੇ ਨਹੀਂ ਮਚਾਇਆ। ਉਹਨੇ ਜਿਹੜੀ ਉਹਦੀ ਡਿਊਟੀ ਬਣਦੀ, ਜਿਹਦੇ ਵਾਸਤੇ ਉਹ ਸਰਕਾਰ ਤੋਂ ਤਨਖਾਹ ਲੈਂਦਾ, ਉਹਨੇ ਉਹ ਕੰਮ ਕੀਤਾ, ਉਹਨੇ ਸਹੀ ਕੀਤਾ, ਆਪਾਂ ਨੂੰ ਹੜਕਾ ਮਿਲਿਆ। ਠੀਕ ਆ, ਤੁਹਾਨੂੰ ਜੇ ਦਿੱਕਤ ਸੀਗੀ, ਰਾਤ ਹੱਲਾ ਨਹੀਂ ਕਰਨਾ ਸੀ। ਪਹਿਲੀ ਗੱਲ, ਮੈਂ ਇੱਥੇ ਇੱਕ ਸਾਲ ਐਸਡੀਐਮ ਵਾਸਤੇ ਹੋ ਗਿਆ ਮੈਨੂੰ, ਮੈਂ ਕਦੇ ਵੀ ਕਿਸੇ ਨਾਲ ਪੱਤਰਕਾਰ ਖੜੇ, ਸਾਰੇ ਖੜੇ, ਤੁਸੀਂ ਕਦੇ ਕਦੇ ਆਉਂਗੇ, ਇਹਦਾ ਹਰ ਮਸਲੇ ਨੂੰ ਕਵਰ ਕਰ ਕਿਸੇ ਬੰਦੇ ਤੋਂ ਉਹਦੀ ਗੱਲ ਸੁਣ ਕੇ ਅਸੀਂ ਉਹਦਾ ਸਹੀ ਨਹੀਂ ਕਿਹਾ। ਪ੍ਰਧਾਨ ਜੀ ਬੈਠੇ ਤੁਹਾਡੇ, ਠੀਕ ਆ, ਇਹ ਮੈਨੂੰ ਫੋਨ ਕਰਕੇ ਉਹਦੇ ਕਹਿ ਕੇ ਆਏ ਸੀ ਵੀ ਸਾਡੀ ਹਰ ਗੱਡੀ ਦੀ ਪੁਲਿਸ ਚਲਾਨ ਕੱਟ ਰਹੀ ਹੈ, ਤੇ ਅਸੀਂ ਐਸਐਚਓ ਡੀਐਸਪੀ ਸਾਹਿਬ ਨੂੰ ਮੈਂ ਕਿਹਾ ਵੀ ਜਿਹੜੇ ਬਾਹਰ ਬਿਲਕੁਲ ਉਹਨਾਂ ਦੇ ਕੱਟੋ, ਜਿਹੜੀ ਇੱਕ ਡੇਢ ਫੁੱਟ ਪਿੱਛੇ, ਚਲੋ ਥੋੜਾ ਬਹੁਤਾ ਉਹਨੂੰ ਕਰ ਸਕਦੇ ਕਰ ਸਕਦੇ ਆ। ਤੁਹਾਡੀ ਕਿਹੜੀ ਗੱਲ ਨਹੀਂ ਸੁਣੀ ਜਾਂਦੀ ਜਿਹੜਾ ਤੁਸੀਂ ਕੱਲ ਇੱਥੇ ਸੀਨ ਕ੍ਰੀਏਟ ਕੀਤਾ?
ਪਹਿਲੀ ਗੱਲ ਮੈਂ ਨਾ ਖੁਸ਼ ਉਸ ਚੀਜ਼, ਠੀਕ ਹੈ। ਤੁਸੀਂ ਦੱਸੋ ਆ ਕਿ ਐਸਡੀਐਮ ਦੇ ਜਿਹੜੇ ਮੈਂ ਫੋਨ ਕਰੋ, ਮੈਂ ਗੱਡੀ ਮੋੜ ਵੀ ਲਈ ਸੀ, ਐਸਐਚਓ ਸਾਹਿਬ ਨੇ ਮੈਨੂੰ ਕਿਹਾ ਵੀ ਚਲੋ ਜੀ ਮਾਮਲਾ ਸੁਲਝ ਗਿਆ। ਦੱਸੋ ਘੇਰਾ ਪਾਉਣ ਦੀ ਕੀ ਲੋੜ ਸੀ ਇੱਥੇ ਹੱਲਾ ਗੁੱਲਾ ਕਰਨੇ? ਤੁਸੀਂ ਇਹ ਗਲਤੀ ਮੰਨਦੇ ਆ ਕਿ ਨਹੀਂ ਮੰਨਦੇ ਵੀ ਇਸ ਤਰੀਕੇ ਨੂੰ ਇਸ ਤਰੀਕੇ ਨਾਲ ਹੈਂਡਲ ਹੁੰਦੀ ਹੁੰਦੀ ਹੈ? ਦੱਸੋ ਜੇ ਕਿਸੇ ਨੂੰ ਰਿਅਲਾਈਜ਼ ਹੁੰਦਾ ਹੋਵੇ ਤੇ ਗੱਲ ਦੱਸੋ।
ਇਹ ਤੇ ਗਲਤੀ ਮੋਲੋਂ ਹੀ ਗਲਤ ਹੈ ਜੀ।
ਬਿਲਕੁਲ ਤੁਸੀਂ ਮੇਰੇ ਕੋਲੇ ਆਓ ਯਾਰ, ਤੁਹਾਡੀ ਗੱਲ ਕਿਉਂ ਨਹੀਂ ਸੁਣੂਗਾ?
ਇਹ ਚਾਹੀਦੇ
ਸੁਣੂਗਾ ਗੱਲ ਬਿਠਾ ਕੇ ਸੁਣੋ। ਈਓ ਗਲਤ ਤੇ ਮੈਂ ਈਓ ਨੂੰ ਦੂਜਾ ਜਿਹੜਾ ਬਣੂਗਾ ਇਹਦੀ ਕਾਰਵਾਈ ਈਓ ਤੇ ਕਾਰਵਾਈ ਕਰੂੰਗਾ। ਬੜੀ ਇਹ ਤੁਸੀਂ ਗਲਤ, ਈਓ ਨੂੰ ਘੇਰਾ ਥੋੜ੍ਹਾ ਪਾਉਂਗੇ। ਜੇ ਈਓ ਗਲਤ ਵੀ ਤਾਂ ਵੀ ਤੁਸੀਂ ਦਰਵਾਜ਼ੇ ਨਹੀਂ ਭੰਨ ਸਕਦੇ ਇੱਥੇ।
ਨਹੀਂ, ਗਲਤ ਹੈ ਗੱਲ।
ਠੀਕ ਹੈ, ਮੈਂ ਐਸਐਚਓ ਸਾਹਿਬ ਨੂੰ ਕਹੂੰਗਾ ਪਰਚਾ ਕਰੋ ਜਿਹੜਾ ਬੰਦਾ ਹੈਗਾ ਇਹੋ ਜਿਹਾ ਸਰਕਾਰੀ ਦਫ਼ਤਰ ਦੇ ਵਿੱਚ ਆ ਕੇ ਭੰਨ ਤੋੜਦਾ, ਫਿਰ ਕੀ ਹੈ?
ਫਿਰ ਸਰ ਉੱਥੇ ਇਲਜ਼ਾਮ ਕੀ ਲੱਗਿਆ ਜੀ?
ਫਿਰ ਜੇ ਅਸੀਂ ਨਹੀਂ ਸੇਫ, ਜਿਹੜੇ ਇੱਥੇ ਰੂਲ ਲਾਉਣ ਵਾਲੇ ਹੈਗੇ ਆ, ਜੇ ਐਸਐਚਓ ਸੇਫ ਨਹੀਂ ਆ, ਈਓ ਸੇਫ ਨਹੀਂ ਆ, ਫਿਰ ਤੁਹਾਨੂੰ ਕੌਣ ਬਚਾਊਗਾ? ਮੈਨੂੰ ਦੱਸੋ ਤੁਸੀਂ ਕਿਹਦੇ ਕੋਲੇ ਜਾਓਗੇ ਜੇ ਤੁਹਾਨੂੰ ਪ੍ਰੋਬਲਮ ਹੋਊ? ਮੰਨ ਲਓ ਤੁਹਾਡੀ ਦੁਕਾਨ 'ਚ ਚੋਰੀ ਹੋ ਜੇ ਜਾਂ ਕੁਛ ਹੋ ਜੇ, ਐਸਐਚਓ ਹੀ ਸੇਫ ਨਹੀਂ, ਉਹਦੇ ਦਰਵਾਜ਼ੇ ਭੰਨੇ ਜਾ ਰਹੇ, ਈਓ ਦੇ ਭੰਨੇ ਜਾ, ਤੁਸੀਂ ਕਿਹੜੇ ਬੰਦੇ ਕੋਲੇ ਜਾਓਗੇ? ਤੀਜੇ ਬੰਦੇ ਕੋਲ ਦੱਸੋ ਵੀ ਉਹਦੇ ਕੋਲੇ ਜਾਵਾਂਗੇ ਤੁਹਾਨੂੰ ਪ੍ਰੋਬਲਮ ਆਊ। ਇਹ ਰੂਲ ਜਿਹੜਾ ਸਰਕਾਰ ਦਾ ਹੁੰਦਾ, ਰੂਲ ਦਾ ਡਰ ਹੁੰਦਾ ਜਾਂ ਡੈਟਰੈਂਸ ਹੁੰਦੀ ਹੈ ਜਿਹੜੀ ਵੀ ਹੁੰਦੀ ਹੈ, ਇਹ ਸਾਰੀ ਆਪਾਂ ਲੋਕਾਂ ਨੇ ਮੇਨਟੇਨ ਕਰਨੀ ਹੈ ਤਾਂ ਕਿ ਬੰਦਾ ਕ੍ਰਾਈਮ ਨਾ ਕਰੇ ਦੂਜਾ। ਜੇ ਆਪਾਂ ਹੀ ਤੋੜਨ ਭੰਨਣ ਲੱਗ ਪਏ ਜੀ, ਹਾਂਜੀ ਈਓ ਸਾਹਿਬ ਦਾ ਅਸੀਂ ਦਰਵਾਜ਼ਾ ਬੰਦ ਕਰਤਾ, ਈਓ ਦੀ ਕੱਲ੍ਹ ਨੂੰ ਕੌਣ ਸੁਣੂਗਾ? ਤੁਹਾਡੀ ਇਨਕਰੋਚਮੈਂਟ ਕਰ ਲੇ ਕੋਈ, ਤੁਹਾਡਾ ਪਲਾਟ ਨੱਪ ਲੇ, ਤੁਸੀਂ ਈਓ ਕੋਲੇ ਕੀ ਲੈਣਾ ਹੋਊ? ਕਿ ਈਓ ਦੀ ਤਾਂ ਤੁਸੀਂ ਨਹੀਂ ਸੁਣੀ, ਹੁਣ ਉਹ ਕਿਉਂ ਸੁਣੂਗਾ? ਦੱਸੋ ਨਾ। ਫਿਰ ਕੱਲ ਕਿਉਂ ਕਰਨ ਦੀ ਲੋੜ ਸੀ? ਐਸਡੀਐਮ ਨੂੰ ਫੋਨ ਕਰ ਲੈਂਦੇ। ਐਸਡੀਐਮ ਕਿਹੜਾ ਭੱਜਿਆ ਸੀ, ਤੁਹਾਡੇ ਵਾਸਤੇ ਬੈਠਾ ਰਹਿੰਦਾ ਉਹ ਤਾਂ। ਮੈਂ ਗੱਡੀ ਮੋੜੀ, ਮੈਂ ਟੋਲ ਪਲਾਜ਼ਾ ਕ੍ਰੋਸ ਕਰਕੇ ਉਸ ਤੋਂ ਬਾਅਦ ਵੀ ਮੈਂ ਮੋਰਿੰਡਾ ਬ੍ਰਿਜ ਤੋਂ ਮੁੜ ਕੇ ਗਿਆ ਜਦੋਂ ਇਹਨਾਂ ਨੇ ਦੁਬਾਰਾ ਮੈਨੂੰ ਦੱਸਿਆ। ਮੈਂ ਤਾਂ ਰਾਤ ਦੇ ਅੱਠ ਵਜੇ ਵੀ ਆਉਣ ਵਾਸਤੇ ਤਿਆਰ ਸੀ। ਤੁਸੀਂ ਬਾਰਾਂ ਵਜੇ ਬੁਲਾਓਗੇ, ਮੈਂ ਬਾਰਾਂ ਵਜੇ ਵੀ ਆਉਂਗਾ ਮੈਂ, ਕਿਉਂਕਿ ਤੁਹਾਡੇ ਵਾਸਤੇ ਹੈ। ਫਿਰ ਇਹ ਚੀਜ਼ ਕਿਉਂ ਕਰ ਰਹੀ ਹੈ ਕਿ ਸਿਆਣਪ ਵਰਤਣੀ ਚਾਹੀਦੀ ਹੈ। ਸਾਰੇ ਚੰਗੇ ਤੁਸੀਂ ਸੀਨੀਅਰ ਬੰਦੇ ਹੈਗੇ, ਮੈਥੋਂ ਡਬਲ ਉਮਰ ਦੇ ਹੈਗੇ ਕਈ, ਪ੍ਰਧਾਨ ਸਾਹਿਬ ਤੁਹਾਡੇ ਨੁਮਾਇੰਦੇ ਹੈਗੇ ਆ, ਠੀਕ ਹੈ, ਇਹ ਪਰਮਾਨੈਂਟ ਬੰਦੇ ਹੈਗੇ ਆ। ਗੱਲ ਕਰਨੀ ਤਾਂ ਪੰਜ ਬੰਦੇ ਆਓ, ਦਸ ਬੰਦੇ ਆਓ, ਬੈਠ ਕੇ ਟੇਬਲ ਤੇ ਗੱਲ ਕਰੋ ਜੀ ਸਾਡੀ ਆਹ ਪ੍ਰੋਬਲਮ ਹੈਗੀ ਹੈ। ਔਰ ਰਾਤ ਦੇ ਸਿਆਣੇ ਬੰਦੇ ਹੁੰਦੇ ਨੇ ਜਿਹੜੇ, ਮੈਂ ਤਾਂ ਇਹ ਮੰਨਦਾ ਨਾ, ਰਾਤ ਦੇ ਟਾਈਮ ਤਾਂ ਕੋਈ ਮੁੱਦਾ ਵੀ ਨਹੀਂ ਸ਼ੁਰੂ ਕਰਦੇ ਹੁੰਦੇ, ਉਹਨੂੰ ਪਤਾ ਨਹੀਂ ਇਹਦੇ 'ਚ ਕੋਈ ਸ਼ਰਾਰਤ ਕਰ ਜੂਗਾ, ਉਹ ਕੰਮ ਖਰਾਬ ਹੋ ਜੂਗਾ। ਕਿਉਂਕਿ ਕੁਛ ਗਲਤ ਹੁੰਦਾ ਸਾਨੂੰ ਤਾਂ ਪੰਜ ਸੱਤ ਨੂੰ ਜਾਣਦੇ, ਸਾਨੂੰ ਤੁਹਾਡੀ ਪਛਾਣ ਹੈ, ਸਾਨੂੰ ਉਹ ਬੰਦੇ ਦੀ ਪਛਾਣ ਥੋੜ੍ਹੀ ਜਿਹੜਾ ਸ਼ਰਾਰਤ ਕਰਕੇ ਜਾਊਗਾ। ਅਸੀਂ ਤੁਹਾਡਾ ਨਾਮ ਲਿਖਾਂਗੇ ਵਿੱਚ, ਫਿਰ ਤੁਸੀਂ ਪ੍ਰੂਵ ਕਰਦੇ ਰਹੋ ਭਾਈ ਸਾਹਿਬ ਵੀ ਆਹ ਗੱਲ ਐਂ ਸੀ ਤੇ ਇਹ ਤਾਂ ਕੱਲ੍ਹ ਵਾਲੀ ਗੱਲ ਹੋ ਗਈ। ਪਲੀਜ਼ ਅੱਗੇ ਤੋਂ ਕੁਛ ਨਹੀਂ ਹੁੰਦਾ, ਇਹੋ ਜਿਹੀ ਚੀਜ਼ ਮੈਂ ਇੱਥੇ ਰਿਪੀਟ ਨਹੀਂ ਚਾਹੁੰਦਾ, ਠੀਕ ਆ।
ਹੋਣੀ ਨਹੀਂ ਚਾਹੀਦੀ।
ਜੇ ਤੁਸੀਂ ਲੀਡਰ ਹੈਗੇ ਆ, ਸਾਰੇ ਸਾਰੇ ਪ੍ਰਧਾਨ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਅਸੀਂ ਵਧੀਆ ਪਿਛਲੀ ਵਾਰ ਇਨੀਸ਼ੀਏਟਿਵ ਕੀਤਾ ਸੀ ਸ਼ੁਰੂ, ਅਸੀਂ ਸਾਰੇ ਪਹਿਲਾਂ ਤੁਹਾਨੂੰ ਬੁਲਾਇਆ ਸੀਗਾ, ਤੁਹਾਨੂੰ ਟਾਈਮ ਦਿੱਤਾ ਸੀਗਾ, ਸਾਰੀਆਂ ਚੀਜ਼ਾਂ ਇਹੀ ਕੀਤੀਆਂ ਸੀ, ਠੀਕ ਹੈ ਨਾ।
ਹਾਂ ਹਾਂ, ਬਲਾਸ। ਹੂੰ ਹੂੰ
ਹੁਣ ਈਓ ਸਾਹਿਬ ਦੀ ਵੀ ਗਲਤੀ ਨਹੀਂ, ਜਦੋਂ ਹਰ ਬੰਦਾ ਇਹਨਾਂ ਦੇ ਕੋਲ ਆ ਕੇ ਕਹਿੰਦਾ ਜੀ ਆਹ ਚੁਕਵਾਓ, ਦੂਜਾ ਕਹਿੰਦਾ ਜੀ ਈਓ ਸਾਹਿਬ ਪਤਾ ਨਹੀਂ ਕਿਉਂ ਨਹੀਂ ਕੰਮ ਕਰਦੇ।
ਜੇ ਕੰਮ ਕਰਦੇ ਤਾਂ ਦਿੱਕਤ, ਜੇ ਨਹੀਂ ਕਰਦੇ ਤਾਂ ਦਿੱਕਤ।
ਟਾਈਮ ਲਿਆ ਵੀ ਟੇਬਲ ਤੇ ਬਹਿ ਕੇ ਗੱਲ ਕਰਨੀ, ਕਹਿੰਦੇ ਆ ਜਾਓ।
ਹੂੰ ਹੂੰ
ਇਹਨਾਂ ਨੂੰ ਟਾਈਮ ਦਿੱਤਾ, ਮੈਂ ਕੱਲ੍ਹ ਹੀ ਕੱਲ੍ਹ ਆ ਕੇ ਗੱਲਬਾਤ ਕੀਤੀ ਹੈ।
ਹੂੰ
ਮੈਂ ਖੁਦ ਚੰਡੀਗੜ੍ਹ ਤੋਂ ਵਾਪਸ ਆਇਆ, ਮੈਨੂੰ ਜਦ ਪਤਾ ਲੱਗਾ ਵੀ ਉਹਦੇ ਚੌਂਕ 'ਚ ਜਾਮ ਲਾਉਣ ਲੱਗਿਆ, ਫਿਰ ਆ ਕੇ ਉਹ ਗੱਲ ਕੀਤੀ, ਬਹਿ ਕੇ ਗੱਲ ਕਰਦੇ ਹਾਂ।
ਹੂੰ ਹੂੰ
ਅਸੀਂ ਰਿਕੁਐਸਟ ਕੀਤੀ ਮਾਲ ਮੋੜ ਦਿਓ, ਇਹਨਾਂ ਨੇ ਪ੍ਰਧਾਨ ਜੀ ਨੇ ਸਾਡਾ ਮਾਲ ਮੋੜਤਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਮੈਂ ਨਾ ਚਲੇ ਗਿਆ ਜੀ ਮੌਕੇ ਨਾਲ ਵੀ।
ਹੂੰ।
ਜਦੋਂ ਮੈਨੂੰ ਪਤਾ ਲੱਗਿਆ ਵੀ ਇਦਾਂ ਹੋ ਗਿਆ ਵਾ, ਵੀ ਇਹਨਾਂ ਦੇ ਅੜ ਕੇ ਫੋਨ ਵੀ ਨਹੀਂ ਚੱਕ ਹੋਇਆ, ਮੈਂ ਵੀ ਮੌਕੇ ਨਾਲ, ਇਹਨੇ ਮੈਨੂੰ ਕਈ ਦੁਕਾਨਦਾਰਾਂ ਦੇ ਫੋਨ ਆਏ ਵੀ ਏਦਾਂ ਏਦਾਂ ਗੱਲ ਆ। ਮੈਂ ਕਿਹਾ ਕੋਈ ਨਹੀਂ ਜੀ, ਮੈਂ ਆ ਗਿਆ। ਮੈਂ ਮੌਕੇ ਨਾਲ ਹੀ ਉੱਥੇ ਪਹੁੰਚ ਗਿਆ। ਜਦ ਇਹ ਬੈਠਣ ਹੀ ਲੱਗੇ ਸੀ, ਆਪਾਂ ਨੇ ਇਹਨਾਂ ਨੂੰ ਬੇਨਤੀ ਕਰੀ ਵੀ ਦੇਖੋ, ਇਹ ਗੱਲ ਨਹੀਂ ਠੀਕ, ਪਬਲਿਕ ਆ ਜਿਹੜੀ ਆਣ ਜਾਣ ਵਾਲੀ, ਟ੍ਰੈਫਿਕ 'ਚ ਵਿਘਨ ਨਾ ਪਾਓ।
ਹੂੰ ਤੁਹਾਡੇ ਲੋਕ ਹੈ।
ਤੁਹਾਡੀ ਗੱਲ ਮੈਂ ਨਾਲ ਚੱਲਦਾ ਤੁਹਾਡੇ। ਮੈਂ ਇਹਨਾਂ ਦੇ ਅੱਗੇ ਹੋਇਆ, ਮੈਂ ਇਹਨਾਂ ਨੂੰ ਸਾਰੇ ਨੂੰ ਉਰੇ ਲੈ ਕੇ ਆਇਆ ਵੀ ਤੁਹਾਡਾ ਸਮਾਨ ਵੀ ਮੁੜੂਗਾ, ਆਪਾਂ ਗੱਲ ਵੀ ਕਰਾਂਗੇ। ਤਾਂ ਫਿਰ ਇਹ ਸਾਰੇ ਮੇਰੇ ਨਾਲ ਇੱਥੇ ਆ ਗਏ ਸੀ। ਪਰ ਇਹਨਾਂ ਨੇ ਇੱਥੇ ਆ ਕੇ ਅਸੀਂ ਤਾਂ ਮੇਰੇ ਹੱਥ ਬੰਨੇ ਇਹਨਾਂ ਨੂੰ ਵੀ ਹੱਲਾ ਗੁੱਲਾ ਨਾ ਕਰੋ, ਵੀ ਆਰਾਮ ਨਾਲ ਗੱਲ ਕਰ।
ਪ੍ਰਧਾਨ ਪ੍ਰਧਾਨ ਸਾਹਿਬ, ਰੂਲ ਕੀ ਕਹਿੰਦਾ ਵੀ ਜ਼ਬਤ ਹੋਇਆ ਸਮਾਨ ਵਾਪਸ ਕਰਨਾ ਹੁੰਦਾ। ਪ੍ਰਧਾਨ ਸਾਹਿਬ ਨੇ ਫੇਰ ਵੀ ਤੁਹਾਡਾ ਵਾਪਸ ਕਰਵਾ, ਠੀਕ ਹੈ। ਰੂਲ ਦੇ ਮੁਤਾਬਕ ਤਾਂ ਇਹ ਆ ਵੀ ਨਹੀਂ ਮਿਲਣਾ ਚਾਹੀਦਾ ਸੀ, ਚਲੋ ਮਿਲ ਗਿਆ, ਠੀਕ ਹੈ, ਕੋਈ ਗੱਲ ਨਹੀਂ। ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਇੱਕ ਗੱਲ ਜਿਹੜੀ ਤੁਸੀਂ ਕਹਿ ਰਹੇ ਸੀ ਸਰਦਾਰ ਸਾਹਿਬ, ਰੂਲਸ ਜਿਹੜੇ ਰਿਟਨ ਦੇ ਵਿੱਚ ਹਨ ਉਹਨਾਂ ਦੀ ਕੋਈ ਗਰੰਟੀ ਲੈ ਲੈਂਦਾ। ਮੈਂ ਵੀ ਬੀਇੰਗ ਐਸਡੀਐਮ, ਜਿਹੜੇ ਰੂਲ ਰਿਟਨ ਦੇ ਵਿੱਚ ਹੈ, ਇੰਸਟਰਕਸ਼ਨ ਰਿਟਨ ਦੇ ਵਿੱਚ ਹੈ, ਮੈਂ ਉਹਨਾਂ ਨੂੰ ਠੋਕ ਕੇ ਕਹਿ ਸਕਦਾ ਵੀ ਮੈਂ ਇੰਪਲੀਮੈਂਟ ਕਰੂੰਗਾ। ਮੈਂ ਅੱਜ ਤੁਹਾਡੇ ਨਾਲ ਕੋਈ ਵੀ ਕਮਿਟਮੈਂਟ ਕਰਕੇ ਚੱਲ ਜਾ ਵੀ ਮੈਂ ਇਹ ਕਰ ਦੂੰਗਾ, ਮੈਂ ਇਹ ਕਰ ਦੂੰਗਾ, ਉਹ ਕੋਈ ਕਮਿਟਮੈਂਟ ਨਹੀਂ ਹੁੰਦੀ, ਠੀਕ ਹੈ। ਜਿਹੜੇ ਮਿਊਨਿਸਪੈਲਿਟੀ ਕਮੇਟੀ ਦੇ ਰੂਲਸ ਹੈਗੇ ਆ ਉਹ ਸੁਪਰੀਮ ਹੈ। ਉਹ ਕਿਤੇ ਵੀ ਜਾਓਗੇ, ਹਾਈ ਕੋਰਟ ਜਾਓਗੇ, ਸੁਪਰੀਮ ਕੋਰਟ ਜਾਓਗੇ ਜਾਂ ਕਿਤੇ ਵੀ ਜਾਓਗੇ, ਕੋਈ ਵੀ ਬਣੂਗਾ, ਬੇਸ ਉਹੀ ਬਣਨਾ। ਮੈਂ ਕੀ ਕਿਹਾ, ਮੇਰੇ ਤੋਂ ਪਿਛਲੇ ਐਸਡੀਐਮ ਨੇ ਕੀ ਕਿਹਾ, ਉਸ ਤੋਂ ਪਿਛਲੇ ਨੇ ਕੀ ਕਿਹਾ, ਕੋਈ ਮੈਟਰ ਨਹੀਂ ਕਰਦਾ। ਇਹ ਗੱਲ ਕਲੀਅਰ ਹੋਣੀ ਚਾਹੀਦੀ, ਠੀਕ ਹੈ। ਜਿਹੜਾ ਪੇਪਰ ਤੇ ਲਿਖਿਆ ਗਿਆ ਸਰਕਾਰ ਵੱਲੋਂ ਹੈਗਾ, ਠੀਕ ਹੈ, ਉਹੀ ਚੀਜ਼ ਐਪਲੀਕੇਬਲ। ਉਸ ਤੋਂ ਸਿਵਾ ਮੈਂ ਨਹੀਂ ਕਹਿ ਸਕਦਾ ਵੀ ਪੰਜ ਫੁੱਟ ਇੱਧਰੋਂ ਛੱਡ ਕੇ ਇੱਧਰ ਕਰ। ਜੇ ਉਹ ਵੀ ਕਰਵਾਉਣੀ ਹੈ, ਉਹਦੀ ਪ੍ਰੋਪਰ ਪਰਮਿਸ਼ਨ ਲਈ ਜਾਂਦੀ ਉੱਪਰੋਂ, ਉਹ ਰੂਲ 'ਚ ਆ ਹੀ ਜਾਊਗਾ, ਪੇਪਰ ਤੇ ਆਊਗੀ ਫਿਰ ਉਹ ਚੀਜ਼। ਫਿਰ then ਤੁਸੀਂ ਜਿਹੜਾ ਵੀ ਕਰਨਾ ਮੇਰੇ ਵੱਲੋਂ ਤਾਂ ਪੂਰੀ ਰੋਡ ਰੋਕ ਲਓ ਸਰਕਾਰ ਤੋਂ ਪਰਮਿਸ਼ਨ ਲੈ ਕੇ ਤੁਸੀਂ, ਇਹ ਹੋ ਸਕਦਾ, ਠੀਕ ਹੈ। ਇਹ ਤੁਹਾਡੇ ਲੋਕਾਂ ਦੀ ਸਹੂਲੀਅਤ ਵਾਸਤੇ। ਹੁਣ ਚਲੋ ਆਪਾਂ ਅਸੀਂ ਤਾਂ ਮੀਟਿੰਗ ਕਰਨੀ ਸੀ, ਐਸਐਚਓ ਸਾਹਿਬ ਨੇ ਵੀ ਕਿਹਾ ਸੀ ਆਪਾਂ ਟ੍ਰੈਫਿਕ ਨੂੰ ਲੈ ਕੇ ਮੀਟਿੰਗ ਕਰੀਏ। ਚਲੋ ਆਹ ਸਬੱਬ ਜਿਹਾ ਬਣ ਗਿਆ, ਆਪਾਂ ਇਨਕਰੋਚਮੈਂਟ ਵਾਲੀ ਮੀਟਿੰਗ ਕਰ ਲਿਆ ਜਾਂ ਟ੍ਰੈਫਿਕ ਵਾਲੀ ਕਰ ਲਿਆ, ਠੀਕ ਹੈ। ਹੁਣ ਤੁਸੀਂ ਸਾਰੇ ਇਸ ਸ਼ਹਿਰ ਦੇ ਬੰਦੇ ਹੈਗੇ ਆ, ਤੁਸੀਂ ਮੈਨੂੰ ਦੱਸੋ ਵੀ ਇਨਕਰੋਚਮੈਂਟ ਅਸੀਂ ਕਿਉਂ ਨਾ ਹਟਾਈਏ? ਇੱਕ ਜਸਟੀਫਿਕੇਸ਼ਨ ਦੇ ਦਿਓ ਬਸ।
ਨਹੀਂ ਹਟਣਾ ਚਾਹੀਦਾ, ਆਪਾਂ ਉਸ 'ਚ ਨਹੀਂ ਆਉਂਦੇ।
ਅਕਰੋਚਮੈਂਟ ਦਾ ਹਟਾ ਲਓ ਸਰ, ਸਾਨੂੰ ਕੋਈ
ਹਟਾ ਲਓ,
ਕੋਈ ਪ੍ਰੋਬਲਮ ਨਹੀਂ ਹੈ।
ਇਤਰਾਜ਼ ਨਹੀਂ।
ਸਾਰੇ ਤਿਆਰ ਹੈ ਉਸ ਚੀਜ਼ ਲਈ ਵੀ ਆਪ ਹਟਾਓ।
ਹਾਂ ਹਾਂ।